ਜੀ ਜੀ ਜਮੀਰ ਮਾਮਲਾ ਜਿਹੜਾ ਹੈਗਾ ਉਹ ਕਿੱਥੇ ਤੱਕ ਪਹੁੰਚਿਆ ਹੈਗਾ ਸਕੂਲ ਨੂੰ ਲੈ ਕੇ ਜੋ ਬੀਤੇ ਕਈ ਦਿਨਾਂ ਤੋਂ ਵਿਵਾਦ ਚੱਲ ਰਿਹਾ ਹੈ ਕੱਲ ਵੀ ਪੇਰੈਂਟਸ ਧਰਨੇ ਤੇ ਬੈਠੇ ਹੋਏ ਸੀਗੇ ਔਰ ਉਹਨਾਂ ਦਾ ਕਹਿਣਾ ਸੀਗਾ ਕਿ ਬੱਚੇ ਜਿਹੜੇ ਹੈਗੇ ਆ 2000 ਤੋਂ ਪਲੱਸ ਬੱਚੇ ਹੈਗੇ ਤਾਂ ਉਹਨਾਂ ਦਾ ਪੁਇਥ ਜਿਹੜਾ ਹੈਗਾ ਉਹਦਾ ਕੀ ਹੋਇਆ ਸਰ ਨੂੰ ਪਹਿਲਾਂ ਤਾਂ ਮੈਂ ਤੁਹਾਡੇ ਸਾਹਦੇ ਨੇ ਬੇਨਤੀ ਕਰਦਾ ਕਿ ਕੱਲ ਮੈਂ ਸਾਡੇ ਜਲਾਲਾਬਾਦ ਦੇ ਜਿਹੜੇ ਐਮਐਲਏ ਹੈ 골ਡੀ ਕੰਬੋਜ ਜੀ ਉਹਨਾਂ ਦੀ ਮੈਂ ਪ੍ਰੈਸ ਵਾਰਤਾ ਸੁਣੀ ਸੀਗੀ। ਉਹਨਾਂ ਨੇ ਅਲੀਗੇਸ਼ਨ ਲਾਇਆ ਸੀ ਕਿ ਪ੍ਰਾਈਵੇਟ ਸਕੂਲ ਹੈ ਇਹ। ਸਾਡੀ ਪ੍ਰਾਪਰਟੀ ਹੈ। ਸਰ ਨੂੰ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਹੈ। ਕਿ ਇਹ ਕੋਈ ਮਾਨ ਪਰਿਵਾਰ ਦੀ ਪ੍ਰਾਈਵੇਟ ਪ੍ਰਾਪਰਟੀ ਨਹੀਂ ਹੈ। ਇਹ ਇਲਾਕੇ ਦੀ ਸੰਸਥਾ ਹੈ। ਸਾਡੇ ਸਵਰਗਵਾਸੀ ਪਿਤਾ ਸਾਹਿਬ ਜੋਰਾ ਸਿੰਘ ਮਾਨ ਨੇ ਇੱਕ ਸੁਪਨਾ ਸੰਜੋਆ ਸੀਗਾ ਕਿ ਸਾਡਾ ਇਲਾਕਾ ਐਜੂਕੇਸ਼ਨ ਪੱਖੋਂ ਬੜਾ ਪਛੜਿਆ ਹੋਇਆ ਸੀਗਾ ਉਹਨਾਂ ਨੇ ਇਹਦੀ ਬਿਹਤਰੀ ਆਸਤੇ ਇਹਨੂੰ ਸੰਸਥਾ ਨੂੰ ਬਣਾਇਆ ਸੀਗਾ ਤਕਰੀਬਨ 23-24 ਸਾਲ ਹੋ ਗਏ ਆ ਜੇ ਸੰਸਥਾ ਨੂੰ ਚੱਲਦੀ ਇਹਨੂੰ 24ਵਾਂ ਸਾਲ ਚੱਲ ਰਿਹਾ ਹੈ ਤੇ ਸੰਸਥਾ ਇਲਾਕੇ ਦੇ ਸਹਿਯੋਗ ਨਾਲ ਦੈਨ ਦੁਗਣੀ ਰਾਤ ਚੌਗਣੀ ਤਰੱਕੀ ਕਰ ਰਹੀ ਹੈ ਪਰ ਪਿਛਲੇ ਕੁਝ ਸਮੇਂ ਤੋਂ ਇਹਦੀ ਜ਼ਮੀਨ ਦਾ ਵਿਵਾਦ ਜਿਹੜਾ ਚੱਲ ਰਿਹਾ ਸੀ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਸਾਡੇ ਪਿੰਡ ਦੇ ਵਿੱਚ ਦੋ ਛੱਪੜ ਸੀਗੇ ਇੱਕ ਚੜਦੇ ਵਾਲੇ ਪਾਸੇ ਇੱਕ ਛਿਪਦੇ ਵਾਲੇ ਪਾਸੇ ਇਹ ਛੱਪੜ ਹੈ ਜਿਹੜਾ ਬਾਈਕ ਨਾਲਾਂ ਦੇ ਵਿੱਚ ਸੀਗਾ ਪ੍ਰਾਈਵੇਟ ਧਿਰਾਂ ਪ੍ਰਾਈਵੇਟ ਪਾਰਟੀਆਂ ਦੀ ਮਾਲਕੀ ਹੈ ਸਾਡੇ ਸਾਰੇ ਪਰਿਵਾਰਾਂ ਦੀ ਮਾਲਕੀ ਹੈ ਇਹਦੇ ਚ ਇਹ ਕੋਈ ਪੰਚਾਇਤ ਦੀ ਜ਼ਮੀਨ ਨਹੀਂਗੀ ਇਹ ਸਾਡੀ ਸਾਰੇ ਘਰਾਂ ਦੀ ਮਾਲਕੀ ਉਦੋਂ ਸਾਰਿਆਂ ਨੇ ਰਜ਼ਾਮੰਦੀ ਨਾਲ ਛੱਪੜ ਭਰ ਕੇ ਇੱਥੇ ਗਰਾਊਂਡ ਬਣਾਤਾ ਸੀ ਜਿਹੜੀ ਜਗ੍ਹਾ ਦੇ ਵਿੱਚ ਆਪਾਂ ਬੈਠੇ ਆਂ ਜਿਸ ਸਕੂਲ ਦੀ ਬਿਲਡਿੰਗ ਬਣੀ ਵੀ ਹੈ ਇਹ ਜਗ੍ਹਾ ਸਕੂਲ ਦੀ ਮਾਲਕੀ ਹੈ ਸਕੂਲ ਦੇ ਨਾਂ ਰਜਿਸਟਰੀ ਹੋਈ ਵੀ ਹੈ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਕਿਹਾ ਹੈ ਕੱਲ ਵੀ ਮੈਨੂੰ ਪਤਾ ਲੱਗਿਆ ਕਿ 55 ਕਨਾਲਾਂ ਕਹਿੰਦੇ ਜ਼ਮੀਨ ਜਿਹੜੀ ਪੰਚਾਇਤ ਦੀ ਹੈ 22 ਕਨਾਲਾਂ ਦੇ ਵਿੱਚੋਂ 20 ਕਨਾਲਾਂ ਜੋ ਇਹਨਾਂ ਦੇ ਮੰਤੀ ਦੀ ਰਿਪੋਰਟ ਹੈ ਉਹ ਸਕੂਲ ਦੇ ਥੱਲੇ ਛੱਪੜ ਦੀ ਜ਼ਮੀਨ ਆ ਉਹ ਪ੍ਰਾਈਵੇਟ ਮਾਲਕਾਂ ਦੀ ਜ਼ਮੀਨ ਹੈ ਇੱਕ ਦੋ ਕਨਾਲਾਂ ਜ਼ਮੀਨ ਜ਼ਰੂਰ ਹੈਲਥ ਡਿਪਾਰਟਮੈਂਟ ਦੀ ਜਿਹੜੀ ਹੈਗੀ ਆ ਉਹਦੇ ਚੋਂ ਕੁਝ ਇਸ ਸਕੂਲ ਦੇ ਕਬਜ਼ੇ 'ਚ ਆਉਂਦਾ ਹੈ ਜਿਹੜਾ ਮੇਨ ਮੁੱਦਾ ਹੈ 7 ਅੱਠ ਕਨਾਲਾਂ ਜ਼ਮੀਨ ਜਿਹੜੀ ਇਧਰ ਹੋਸਟਲ ਵਾਲੇ ਪਾਸੇ ਐ ਉਹਦੇ ਵੱਟੇ ਸਕੂਲ ਨੇ ਸਟੇਡੀਅਮ ਨੂੰ ਜ਼ਮੀਨ ਦਿੱਤੀ ਵੀ ਐ ਪੰਚਾਇਤ ਨੂੰ ਜ਼ਮੀਨ ਦਿੱਤੀ ਵੀ ਐ 8 ਕਨਾਲਾਂ 16 ਮਰਲੇ ਕਿੰਨੀ ਉਹਦਾ ਵਟਾਂਦਰਾ ਨਹੀਂ ਹੋਇਆਗਾ ਪਰ ਜ਼ਮੀਨ ਉਹਦੇ ਵੱਟੇ ਸਕੂਲ ਨੇ ਮੁੱਲ ਲੈ ਕੇ ਦਿੱਤੀ ਵੀ ਐ ਇਹਨਾਂ ਨੇ ਸਾਰੀ ਪੰਚਾਇਤ ਵਾਲੀ ਜ਼ਮੀਨ ਵੀ ਵਿੱਚ ਗਿਣ ਕੇ ਉਹ ਸਟੇਡੀਅਮ ਵਾਲੀ ਜ਼ਮੀਨ ਵੀ ਗਿਣ ਕੇ ਇੱਕ ਮੁੱਦਾ ਬਣਾਤਾ ਵੀ 55 ਕਨਾਲਾਂ ਦੇ ਉੱਤੇ ਕਬਜ਼ਾ ਮੈਂ ਬੇਨਤੀ ਕੀਤੀ ਸੀ ਕਿ ਪੰਚਾਇਤ ਡਿਪਾਰਟਮੈਂਟ ਨੂੰ ਵੀ ਡਾਇਰੈਕਟਰ ਸਾਹਿਬ ਨੂੰ ਵੀ ਸਾਰਿਆਂ ਨੂੰ ਅਸੀਂ ਲਿਖ ਕੇ ਵੀ ਦਿੱਤਾ ਹੈ ਵੀ ਜੇ ਪੰਚਾਇਤ ਜਾਂ ਪੰਚਾਇਤ ਵਿਭਾਗ ਜ਼ਮੀਨ ਵਟੇ ਜ਼ਮੀਨ ਲੈਣੀ ਚਾਹੁੰਦਾ ਹੈ ਅਸੀਂ ਜ਼ਮੀਨਦਾਰ ਨੇ ਤਿਆਰ ਹੈ ਜੇ ਮਾਰਕੀਟ ਰੇਟ ਦੇ ਪੈਸੇ ਲੈਣੇ ਚਾਹੁੰਦੇ ਅਸੀਂ ਪੈਸੇ ਦੇਣ ਨੂੰ ਵੀ ਤਿਆਰ ਹੈ ਅਸੀਂ ਇਸ ਸੰਸਥਾ ਨੂੰ ਜਿਹੜੀ ਇਲਾਕੇ ਦੀ ਲੀਡਿੰਗ ਸੰਸਥਾ ਹੈ ਅਸੀਂ ਇਹਨੂੰ ਕਿਸੇ ਲਿਟੀਗੇਸ਼ਨ 'ਚ ਨਹੀਂ ਪਾਉਣਾ ਚਾਹੁੰਦੇ ਕਿਉਂਕਿ ਇਸ ਸੰਸਥਾ ਨਾਲ 2250 ਬੱਚਿਆਂ ਦਾ ਭਵਿੱਖ ਜੁੜਿਆ ਹੋਇਆ ਹੈ ਮੈਂ ਕੱਲ ਕਹਿ ਸੁਣ ਰਿਹਾ ਸੀਗਾ ਐਮਐਲਏ ਸਾਹਿਬ ਨੂੰ ਉਹ ਕਹਿੰਦੇ ਸੀ ਮੈਂ ਜਾ ਕੇ ਐਡਮਿਸ਼ਨ ਕਰਾਉਂਗਾ ਸਕੂਲ ਬਹੁਤ ਹੈ ਜਲਾਲਾਬਾਦ 'ਚ ਬਹੁਤ ਸਕੂਲ ਖੁੱਲੇ ਐ ਪਰ ਬੰਦ ਹੋ ਗਏ ਐ ਬਿਲਡਿੰਗ ਬਣਾਉਣੀ ਸੌਖੀ ਐ ਪਰ ਸਕੂਲ ਚਲਾਉਣਾ ਬਹੁਤ ਔਖਾ ਐ ਸਿਆਸੀ ਜੇ ਰੰਜਿਸ਼ ਹੈਗੀ ਸਾਡੇ ਨਾਲ ਕੋਈ ਤੇ ਸਾਨੂੰ ਕੋਈ ਗੱਲਾਂ ਨਹੀਂ ਸਾਡੇ ਦੇ ਪਰਚਾ ਕਰਾ ਲੈਣ ਸਾਡਾ ਕੋਈ ਨੁਕਸਾਨ ਕਰਨਾ ਕਰ ਲੈਣ ਪਰ ਸੰਸਤਾ ਤੇ ਸਿਆਸਤ ਨਾ ਕਰਨ ਉਹ ਦੂਜੇ ਉਹਨਾਂ ਨੇ ਦੋਸ਼ ਲਾਇਆ ਸੀ ਵੀ ਇਹਨਾਂ ਨੇ ਠੱਗੀਆਂ ਮਾਰੀਆਂ ਸਾਹ ਜੋਰਾ ਸਿੰਘ ਮਾਨ ਤਿੰਨ ਵਾਰ ਮੈਂਬਰ ਪਾਰਲੀਮੈਂਟ ਰਹੇ ਐ 14 ਸਾਲ ਉਹਨਾਂ ਨੂੰ ਸਵਰਗਵਾਸੋ ਇਹਨੂੰ ਹੋ ਗਈ ਐ ਲੋਕ ਅੱਜ ਵੀ ਉਹਨਾਂ ਨੂੰ ਯਾਦ ਕਰ ਕਰਕੇ ਪੂਜਦੇ ਐ ਨਾ ਤਾਂ ਸਾਹ ਜੋਰਾ ਸਿੰਘ ਮਾਨ ਨੂੰ ਨਾ ਉਹਨਾਂ ਦੇ ਪਰਿਵਾਰ ਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਗੀ ਬੇਸੀ ਇਹਨਾਂ ਨੂੰ ਤਾਂ ਸਰਟੀਫਿਕੇਟ ਲੈਣਾ ਸਾਡੇ ਪਰਿਵਾਰ ਦੀ ਜਿਹੜੀ ਚਾਦਰ ਐ ਦੁੱਧ ਵਰਗੀ ਚਿੱਟੀ ਐ ਮੈਂ ਦਾਅਵੇ ਨਾਲ ਕਹਿੰਦਾ ਫਾਜ਼ਲਕਾ ਕੀ ਫਿਰੋਜ਼ਪੁਰ ਕੀ ਪੂਰਾ ਪੰਜਾਬ ਦੁਨੀਆਂ 'ਚ ਕੋਈ ਬੰਦਾ ਉਂਗਲ ਖੜੀ ਕਰਕੇ ਕਹਦੇ ਕਿ ਕਿਸੇ ਬੰਦੇ ਦੇ ਸਾਡਾ ਪਰਿਵਾਰ ਚਾਹ ਦੇ ਕੱਪ ਦਾ ਵੀ ਰਵਾਦਾar ਹੋਵੇ ਤੇ ਮੈਨੂੰ ਜੋ ਮਰਜ਼ੀ ਸਜ਼ਾ ਦੇ ਦੇ ਤੁਸੀਂ ਦੋਸ਼ ਲਾਉਣੇ ਸੌਖੇ ਐ ਪਰ ਸਿੱਧ ਕਰਨੇ ਬਹੁਤ ਔਖੇ ਐ ਤੁਰੇ ਜਾਂਦੇ ਤੇ ਅੱਜਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਜਿੱਦੇ ਤੇ ਮਰਜ਼ੀ ਦੋਸ਼ ਲਾ ਦਿਓ ਬਹੁਤ ਸੌਖੇ ਐ ਜਿਹੜਾ ਸਕੂਲ ਦੇ ਵਿੱਚ ਸਿਰਫ ਦੋ ਕਨਾਲਾਂ ਦਾ ਰੌਲਾ ਤੇ ਕੁਝ ਮਰਲੇ ਸਕੂਲ ਦੇ ਕਬਜ਼ੇ ਥੱਲੇ ਆਉਂਦੇ ਆ। 2019 ਦੇ ਵਿੱਚ ਬੇਨਤੀ ਕਰਾਈ ਸੀ ਹਾਈ ਕੋਰਟ ਦੇ ਹੁਕਮਾਂ ਨਾਲ। ਤੇ ਉਦੋਂ ਤਹਿਸੀਲਦਾਰ ਸਾਹਿਬ ਦੀ ਰਿਪੋਰਟ ਹੈ ਵੀ ਜਿਹੜਾ ਛੱਪੜ ਹੈ ਪ੍ਰਾਈਵੇਟ ਧਰਾਂ ਦੀ ਮਾਲਕੀ ਹੈ ਤੇ ਪੰਚਾਇਤ ਦਾ ਕੋਈ ਹੱਕ ਨਹੀਂਗਾ। ਉਹਨਾਂ ਨੇ ਲਿਖਤੀ ਦਿੱਤਾ ਹੈ। ਪਰ ਉਹਨਾਂ ਸਰਕਾਰ ਦੇ ਦਬਾਅ ਥੱਲੇ ਆ ਕੇ ਰਿਪੋਰਟਾਂ ਸੀ ਵੀਡੀਓ ਤੋਂ ਟਾਈਮ ਮੰਗਿਆ ਜਦੋਂ ਮਿੰਨਤੀ ਕਰਨ ਆਏ ਹੁਣ 14 ਤਰੀਕ ਨੂੰ ਅਸੀਂ ਕਿਹਾ ਸੀ 20 ਤਰੀਕ ਤੱਕ ਅਸੀਂ ਬਿਜ਼ੀ ਆਂ ਵੀ ਸਾਨੂੰ ਟਾਈਮ ਦਿੱਤਾ ਜਾਵੇ ਹਫਤੇ ਦਾ ਸਾਡੀ ਗੈਰ ਹਾਜ਼ਰੀ 'ਚ ਉਹਨਾਂ ਨੇ ਜੋ ਰਿਪੋਰਟ ਸਟੇਡੀਅਮ ਵਾਲੀ ਜਗ੍ਹਾ ਵੀ ਸਾਰੀ ਪਾ ਕੇ ਇੱਧਰ ਉੱਧਰ ਪਾ ਕੇ 55 ਕਨਾਲਾਂ ਦੀ ਰਿਪੋਰਟ ਬਣਾ ਕੇ ਦੇਤੀ ਹਾਈ ਕੋਰਟ ਤੱਕ ਇਹ ਤਰੀਕੇ ਪਤਾ ਤਾਂ ਉਦੋਂ ਲੱਗੂ ਜਦੋਂ ਸਿੱਧ ਕਰਨ ਕੇ ਜਾ ਕੇ ਉੱਥੇ ਤਰ੍ਹਾਂ ਕਹਿੰਦਾ ਮਤਲਬ ਸਿਆਸੀ ਦਬਾਅ ਹੈ ਇੰਨਾ ਸਾਰਾ ਕੁਝ ਹੋ ਰਿਹਾ ਬਿਲਕੁਲ ਸਿਆਸੀ ਹੋ ਰਿਹਾ ਪਰ ਇਹ ਸਾਹਿਬ ਦੇ ਵਿਚਾਰੇ ਕਿਤੇ ਨਾ ਕਿਤੇ ਬੱਚਿਆਂ ਦੇ ਭੁੱਖ ਦੇ ਉੱਤੇ ਤਾਂ ਤਲਵਾਰ ਲਟਕ ਰਹੀ ਹੈ ਜੀ ਮੈਂ ਤੁਹਾਡੇ ਮਾ ਸਮੂਚੇ ਹਲਕੇ ਦੇ ਸਮੂਚੇ ਇਲਾਕੇ ਦੇ ਪੇਰੈਂਟਸ ਨੂੰ ਬੇਨਤੀ ਕਰਨੀ ਚਾਹਣਾ ਹੈ ਕਿ ਜਿਹੜੇ ਬੱਚੇ ਮਾਤਾ ਗੁਜਰੀ ਪਬਲਿਕ ਸਕੂਲ ਦੇ ਵਿੱਚ ਪੜ੍ਹਦੇ ਹੈ ਉਹ ਸਾਡੇ ਬੱਚੇ ਹੈ ਉਹਨਾਂ ਦੀ ਸਟੱਡੀ ਦਾ ਜਿਹੜਾ ਜ਼ਿੰਮੇਵਾਰੀ ਹੈ ਉਹ ਮਾਤਾ ਗੁਜਰੀ ਪਬਲਿਕ ਸਕੂਲ ਦੇ ਸਟਾਫ ਦੀ ਹੈ ਮਾਤਾ ਗੁਜਰੀ ਪਬਲਿਕ ਸਕੂਲ ਦੇ ਮੈਨੇਜਮੈਂਟ ਦੀ ਹੈ ਉਹਨਾਂ ਦੇ ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਸਰ ਸਰਕਾਰੀ ਸਕੂਲਾਂ ਦੇ ਬਾਹਰ ਪੋਸਟਰ ਲੱਗ ਚੁੱਕੇ ਨੇ ਕਿ ਮਾਤਾ ਗੁਜਰੀ ਦੇ ਸਕੂਲ ਬੰਦ ਹੋ ਚੁੱਕੇ ਹੈ ਤੁਸੀਂ ਐਡਮਿਸ਼ਨਸ ਨਾ ਕਰੋ ਉਹਦੇ ਗਾਇ ਤੋਂ ਤੁਸੀਂ ਕੀ ਕਹਿੰਦੇ ਜਿਵੇਂ ਤਲਵਾਰ ਤਾਂ ਲਟਕ ਰਹੀ ਵੀ ਦੇਖੋ ਮੈਂ ਇੰਨਾ ਕਹਿ ਸਕਦਾ ਵੀ ਬੱਚੇ ਅਸੀਂ ਪੜ੍ਹਾਵਾਂਗੇ ਪੋਸਟਰ ਸਰਕਾਰ ਲਾ ਰਹੀ ਹੈ ਉਹਨੂੰ ਅਸੀਂ ਰੋਕ ਨਹੀਂ ਸਕਦੇ ਕਿਸੇ ਨੂੰ ਅਸੀਂ ਬੋਲਣ ਤੋਂ ਨਹੀਂ ਰੋਕ ਸਕਦੇਗੇ ਪਰ ਜ਼ਿੰਮੇਵਾਰੀ ਪੇਰੈਂਟਸ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ ਬੱਚਿਆਂ ਦੀ ਜ਼ਿੰਮੇਵਾਰੀ ਸਾਡੀ ਹੈ ਤੇ ਮੈਂ ਤੁਹਾਡੇ ਮਾਧਿਮ ਰਹੀਂ ਸਾਰੇ ਪੇਰੈਂਟਸ ਨੂੰ ਬੇਨਤੀ ਕਰਦਾ ਹਾਂ ਵੀ ਕਿਸੇ ਪੈਨਿਕ ਚ ਨਾ ਹੋ ਤੁਸੀਂ ਕਿਸੇ ਚ ਨਾਓ ਬੱਚੇ ਆ ਜਿਹੜੇ ਮਾਤਾ ਗੁਜਰੀ ਦਾ ਸਟਾਫ ਮਾਤਾ ਗੁਜਰੀ ਦੀ ਮੈਨੇਜਮੈਂਟ ਪੜਾਊਗੀ ਤੁਹਾਨੂੰ ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ ਤੇ ਇਸ ਇਹਨਾਂ ਦੋ ਜਿਸ ਤਰ੍ਹਾਂ ਤੁਸੀਂ ਸਰਕਾਰ ਕਿਹਾ ਵੀ ਇਸ ਤੋਂ ਬਾਅਦ ਇੱਕ ਹੋਰ ਵੀ ਦੋਸ਼ ਲਗਾਏ ਗਏ ਨੇ ਕਿ ਸਰਕਾਰੀ ਫੰਡ ਜੇਕਰ ਆਇਆ ਹੈ ਕੀ ਪ੍ਰਾਈਵੇਟ ਤੁਸੀਂ ਕਹਿੰਦੇ ਹੋ ਵੀ ਪ੍ਰਾਈਵੇਟ ਅਦਾਰਾ ਨਹੀਂ ਇੱਕ ਟਰਸਟ ਹੈ ਟਰਸਟ ਨੂੰ ਮਿਲਿਆ ਉਹ ਫੰਡ ਬਿਲਕੁਲ ਜੇ ਕੋ ਮੈਂਬਰ ਪਾਰਲੀਮੈਂਟ ਹੈ ਪੁਨਰ ਕਮੈਂਡੇਸ਼ਨ ਦੇਣੀ ਹੁੰਦੀ ਹੈ ਵੀ ਮੇਰਾ ਫੰਡ ਇਸ ਸੰਸਥਾ ਨੂੰ ਦੇ ਦਿਓ ਉਹ ਸੰਸਥਾ ਲੈਣ ਦੇ ਕਾਬਲ ਹੈ ਜਾਂ ਨਹੀਂ ਇਹ ਡੀਸੀ ਨੇ ਦੇਖਣਾ ਹੁੰਦਾ ਐਲੋਕੇਟ ਡੀਸੀ ਨੇ ਕਰਨਾ ਹੁੰਦਾ ਕੋਈ ਇਹ ਤਾਂ ਹੈ ਨਹੀਂਗਾ ਵੀ ਮੇਰੀ ਜੇਬ ਚੋਂ ਮੈਂ ਕੱਢ ਕੇ ਜਿਹਨੂੰ ਮਰਜ਼ੀ 500 ਫੜਾ ਲਿਆ ਜਿਹਨੂੰ ਮਰਜ਼ੀ 1000 ਸਰਕਾਰੀ ਫੰਡ ਹੈ ਇਹ ਉਹਦਾ ਆਡਿਟ ਵੀ ਹੁੰਦਾ ਹੈ ਉਹਦੀ ਇਨਸਪੈਕਸ਼ਨਾਂ ਵੀ ਹੁੰਦੀਆਂ ਉਹਦੇ ਯੂਸੀ ਵੀ ਜਾਂਦੇ ਆ ਔਰ ਐਮਪੀ ਲੈਡ ਦਾ ਜਿਹੜੇ ਫੰਡ ਹੈ ਜਦੋਂ ਯੂਸੀ ਜਾਂਦਾ ਹੈ ਨੈਕਸਟ ਗ੍ਰਾਂਟ ਫੇਰ ਜਾ ਕੇ ਰਿਲੀਜ਼ ਹੁੰਦੀ ਹੈ ਤੇ ਪ੍ਰਾਈਵੇਟ ਸਕੂਲਾਂ ਨੂੰ ਵੀ ਐਮਪੀ ਗ੍ਰਾਂਟ ਦੇ ਸਕਦੇ ਆ। ਕੋਈ ਨਹੀਂਗਾ ਵੀ ਐਮਪੀ ਨੇ ਰეკਮੈਂਡੇਸ਼ਨ ਕਰਨੀ ਹੁੰਦੀ ਐਮਪੀ ਨੇ ਰეკਮੈਂਡੇਸ਼ਨ ਕਰਤੀ ਤਾਂ ਡੀਸੀ ਨੇ ਦੇਖਣਾ ਹੈ। ਜਿਹੜਾ ਡਿਸਟ੍ਰਿਬਿਊਸ਼ਨ ਏਜੰਸੀ ਹੈ ਡਿਪਟੀ ਕਮਿਸ਼ਨਰ ਹੌਸ ਜ਼ਿਲ੍ਹੇ ਦਾ ਉਹਨੇ ਦੇਖਣਾ ਹੁੰਦਾ ਵੀ ਫੰਡ ਇੱਥੇ ਭੇਜ ਸਕਦੇ ਆ ਵੀ ਅਲੋਕੇਸ਼ਨ ਸਹੀ ਹੈ ਜਿਹੜੀ ਰეკਮੈਂਡੇਸ਼ਨ ਸਹੀ ਹੈ ਜਾਂ ਗਲਤ ਹੈ ਇਹ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਉਹਨਾਂ ਨੇ ਸਹੀ ਵੇਖ ਕੇ ਦਿੱਤੇ ਆ ਡੀ ਸਾਹਿਬ ਨੇ। ਤੁਹਾਨੂੰ ਦੱਸਿਆ ਵੀ ਦੋਸ਼ ਲਾਉਣੇ ਸੌਖੇ ਆ। ਜਿੰਨੀ ਸਟੇਡੀਅਮ ਦੀ ਜਗ੍ਹਾ ਜਿੰਨੀ ਸਾਰੀ ਸਾਰੀ ਸਕੂਲ ਦੇ ਨਾਮ ਮੜ ਕੇ ਤੇ ਇੱਕ ਹਾਈ ਕੋਰਟ ਚ ਜਾ ਕੇ ਦੇਤਾ ਵੀ 55 ਕਨਾਲਾਂ ਦੇ ਉੱਤੇ ਸਕੂਲ ਕਾ ਬੀ ਇਹੀ ਗੱਲ ਕੀਤੀ ਗਈ ਹੈ ਵੀ 9 ਕਿੱਲੇ ਤੁਸੀਂ ਕਿਹਨੂੰ 9 ਕਿੱਲੇ ਜਿਹੜੀ ਜ਼ਮੀਨ ਸੀਗੀ ਸਾਰੇ ਸਕੂਲ ਦੀ ਪਹਿਲਾਂ ਤਾਂ 9 ਕਿੱਲੇ ਹੈ ਨਹੀਂ ਸਕੂਲ ਕੋਲੇ ਜੀ ਜੀ ਤੁਹਾਨੂੰ ਮੈਂ ਪਹਿਲਾਂ ਤੇ ਦੇ ਦੇਆ ਸਕੂਲ ਕੋਲੇ 9 ਕਿੱਲੇ ਹੈ ਨਹੀਂ ਗਏ ਸਕੂਲ ਕੋਲੇ ਮਸਾਂ 5 ਕਿੱਲੇ ਜ਼ਮੀਨ ਹੈ 5 ਨਹੀਂ ਤਾਂ 5.5 ਹੋਣੀ ਹੈ 9 ਕਿੱਲੇ ਹੈ ਨਹੀਂਗੇ ਉਹ ਸਾਰਾ ਕੁਝ ਹੀ ਝੂਠ ਦਾ ਬਲੰਦਾ ਜਦੋਂ ਹਾਈ ਕੋਰਟ ਚਾਹਮਣਾ ਸਾਹਮਣਾ ਹੋਊਗਾ ਸਾਰਾ ਕੁਝ ਕਲੀਅਰ ਹੋ ਜਾਊਗਾ ਤੁਹਾਡੇ ਮੁਤਾਬਕ ਜਿਹੜੀ ਉਹ ਡਿਸਪੈਂਸਰੀ ਦੀ ਜਗ੍ਹਾ ਹੈਗੀ ਆ ਉਹ ਇਸ ਨਕਸ਼ੇ 'ਚ ਆਉਣੀ ਥੋੜੀ ਬਹੁਤੀ ਮੈਂ ਐਗਜੈਕਟ ਤਾਂ ਨਹੀਂ ਕਹਿ ਸਕਦਾ ਕੋਈ 5 ਮਰਲੇ ਆ ਜੇ 7 ਮਰਲੇ ਆ ਜੇ ਮੈਂ ਉਹ ਦਾਅਵੇ ਨਾਲ ਨਹੀਂ ਕਹਿ ਸਕਦਾ ਕਿਉਂਕਿ ਮਿੰਤੀ ਮੇਰੀ ਗੈਰ ਹਾਜ਼ਰੀ 'ਚ ਹੋਈ ਹੈ ਜੇ ਮੇਰੇ ਸਾਹਮਣੇ ਮਿੰਤੀ ਹੋਈ ਹੁੰਦੀ ਮੈਂ ਦੱਸ ਦਿੰਦਾ ਵੀ ਇੰਨੇ ਫੁੱਟ ਆਉਂਦੀ ਐ ਉਹ ਮੇਰੀ ਗੈਰ ਹਾਜ਼ਰੀ ਸੰਬੰਧ ਦਾ ਟਾਈਮ ਐ ਅਸੀਂ ਵੀਡੀਓ ਤਾਂ ਟਾਈਮ ਮੰਗੇ ਉਹਨਾਂ ਨੇ ਟਾਈਮ ਨਹੀਂ ਦਿੱਤਾ ਮੈਂਤੀ ਦਾ ਅਸੀਂ ਡੀਓ ਤੋਂ ਟਾਈਮ ਮੰਗਿਆ ਵੀ ਸਾਨੂੰ ਹਫ਼ਤੇ ਦਾ ਟਾਈਮ ਦੇ ਦੇ ਤਾਂ ਜਵਾਬ ਦੇਣ ਵਾਸਤੇ ਉਹਨਾਂ ਨੇ ਸ਼ਾਮ ਨੂੰ ਰਿਪੋਰਟ ਅਗੇਂਸਟ ਬਣਾਤੀ ਪਤਾ ਨਹੀਂ ਐਡਾ ਕੀ ਪ੍ਰੈਸ਼ਰ ਸੀ ਜਾਂ ਕੀ ਸੀ ਉਹਨਾਂ ਦੇ ਉੱਤੇ ਤੁਸੀਂ ਇਹ ਵੀ ਕੋਈ ਆਫਰ ਦਿੱਤਾ ਕਿ ਇਸ ਦੇ ਬਦਲੇ ਸਕੂਲ ਜਗ੍ਹਾ ਹੋਰ ਦੇਣ ਨੂੰ ਤਿਆਰ ਹੈਗਾ ਜਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਪੰਚਾਇਤ ਡਿਪਾਰਟਮੈਂਟ ਨੂੰ ਲਿਖ ਕੇ ਦਿੰਦਾ ਅਸੀਂ ਵੀਡੀਓ ਸਾਰ ਨੂੰ ਲਿਖ ਕੇ ਦਿੰਦਾ ਡਾਇਰੈਕਟਰ ਸਾਹਿਬ ਨੂੰ ਲਿਖ ਕੇ ਦਿੰਦਾ ਹਾਈ ਕੋਰਟ 'ਚ ਲਿਖ ਕੇ ਦਿੰਦਾ ਵੀ ਸਕੂਲ ਕੋਲੇ ਪਾਸੇ ਜਗ੍ਹਾ ਹੈਗੀ ਹੈ ਪੰਚਾਇਤ ਨੇ ਜੇ ਜ਼ਮੀਨ ਲੈਣੀ ਹੈ ਜ਼ਮੀਨ ਲੈ ਲਈ ਜੇ ਪੰਚਾਇਤ ਨੇ ਮਾਰਕੀਟ ਰੇਟ ਦੇ ਪੈਸੇ ਲੈਣੇ ਆਸੀਂ ਪੈਸੇ ਦੇਣ ਨੂੰ ਤਿਆਰ ਆ ਤੇ ਮੈਂ ਤਾਂ ਇੱਥੋਂ ਤੱਕ ਵੀ ਤੁਹਾਡੇ ਮੱਦੇਮ ਰਹਿ ਕੇ ਕਹਿੰਦਾ ਜੇ ਮੇਰੀ ਪ੍ਰਾਈਵੇਟ ਜ਼ਮੀਨ ਚੋਂ ਕਿਸੇ ਨੇ ਜ਼ਮੀਨ ਲੈਣੀ ਹੈ ਪੰਚਾਇਤ ਨੂੰ ਮੋ ਵੀ ਦੇਣ ਨੂੰ ਤਿਆਰ ਆ ਵੀ ਸਸਤਾ ਨੂੰ ਖਰਾਬ ਨਾ ਕਰੋ ਮੈਂ ਆਪਦੀ ਜ਼ਮੀਨ ਚੋਂ ਵੀ ਜੱਤੀ ਚੋਂ ਵੀ ਦੇਣ ਨੂੰ ਤਿਆਰ ਆ ਮੈਂ ਤਾਂ ਬੱਚਿਆਂ ਦੇ ਭਵਿੱਖ ਹਾਸਤੇ ਇੰਨਾ ਵੀ ਕਰ ਸਕਦਾ ਜੇ 2-4 ਕਿੱਲੇ ਮੈਨੂੰ ਵੀ ਦੇਣੇ ਪਏ ਮੈਂ ਵੀ ਦੇ ਦੂੰਗਾ ਸੰਸਥਾ ਬਣਾਉਣੀ ਬਹੁਤ ਔਖੀ ਹੈ ਤੇ ਬਣਾ ਕੇ ਚਲਾਉਣੀ ਉਦੋਂ ਔਖੀ ਹੈ ਤੇ ਨਾਮਵਰ ਸੰਸਥਾ ਹੈ ਜਿੱਥੋਂ ਦੇ ਪੜ੍ਹੇ ਹੋ ਇੰਜੀਨੀਅਰ ਬਣੇ ਆ ਡਾਕਟਰ ਬਣੇ ਆ ਜੱਜ ਬਣੇ ਆ ਟੀਚਰ ਬਣੇ ਆ ਹੋਰ ਉੱਚ ਅਹੁਦਿਆਂ ਤੇ ਗਏ ਆ ਬਾਹਰ ਜਾ ਕੇ ਬੱਚੇ ਸੈਟਲ ਹੋ ਗਏ ਆ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਬੱਚੇ ਇੱਥੋਂ ਪੜ੍ਹ ਕੇ ਗਏ ਆ ਤੇ ਹਜ਼ਾਰਾਂ ਹੀ ਪੜ੍ਹ ਰਹੇ ਆ ਇੱਥੇ ਇੱਕ ਹੋਰ ਰੋਕ ਸੀਗਾ ਕਿ ਜਿਹੜੀ ਸੰਸਥਾ ਰਜਿਸਟਰਡ ਕਰਾਈ ਗਈ ਸੀ ਸੋਸਾਇਟੀ ਐਕਟ ਦੇ ਅੰਦਰ ਉਹਦੇ ਜਿਹੜੇ ਮੈਂਬਰ ਹੈਗੇ ਆ ਉਹ ਜਿਹੜੇ ਆਪਣੀ ਮਰਜ਼ੀ ਨਾਲ ਬਦਲੇ ਗਏ ਆ ਜਾਂ ਨਹੀਂ ਬਦਲੇ ਗਏ ਇਹੋ ਜਿਹੀ ਵੀ ਇਲਜ਼ਾਮ ਹੈ ਨਹੀਂ ਨਹੀਂ ਸਾਡੇ ਸੰਸਥਾ ਦੇ ਵਿੱਚ ਜਿਹੜੇ ਮੈਂਬਰ ਸੀਗੇ ਉਹਨਾਂ ਚੋਂ ਡੈਥ ਹੋ ਗਈ ਹੈ ਜਿਵੇਂ ਸਰ ਗੋਬਿੰਦਰ ਸਿੰਘ ਸੰਧੂ ਦੀ ਡੈਥ ਹੋ ਗਈ ਹੈ ਉਹਨਾਂ ਦੀ ਥਾਂ ਤੇ ਉਹ ਚੇਅਰਮੈਨ ਸੀ ਸਕੂਲ ਦੇ ਅੱਜ ਗੁਰਿੰਦਰਪਾਲ ਸਿੰਘ ਜੀ ਨੂੰ ਬੰਪੀ ਬੰਪੀ ਕਹਿ ਕੇ ਬੰਪੀ ਸੰਧੂ ਕਰਕੇ ਜਾਣਦੇ ਆ ਅੱਜ ਉਹਨਾਂ ਦੀ ਥਾਂ ਤੇ ਉਹਨਾਂ ਨੂੰ ਮੈਂਬਰ ਪਾਇਆ ਗਿਆ ਸਕੂਲ ਦੇ ਚੇਅਰਮੈਨ ਉਹ ਹੈ ਪ੍ਰੇਮ ਕੁਮਾਰ ਵਲੇਚਾ ਜੀ ਵਾਈਸ ਚੇਅਰਮੈਨ ਹੈ ਸਕੂਲ ਦੇ ਜਿੰਨੀਆਂ ਨਾਮਵਰ ਸ਼ਖਸੀਅਤਾਂ ਹਲਕੇ ਦੀਆਂ ਜੀ ਕੇ ਜਿੰਦਲ ਐਡਵੋਕੇਟ ਦੇ ਟਰਸਟੀ ਹੈ ਭੁੱਲੀ ਅਗਰਵਾਲ ਸੁਭਾਸ਼ ਅਗਰਵਾਲੇ ਦਾ ਮੈਂਬਰ ਸੀ ਉਹਦੀ ਡੈਥ ਹੋ ਗਈ ਸੀ ਉਹਦਾ ਬੇਟਾ ਜਿਹੜਾ ਸੁਮੇਤ ਅਗਰ ਸੁਮੇਤ ਅਗਰਵਾਲ ਉਹ ਇਹਦਾ ਮੈਂਬਰ ਹੈ ਜਦੋਂ ਵੀ ਕਿਸੇ ਦੀ ਕਿਤੇ ਮਰਤੂ ਹੋ ਜਾਂਦੀ ਹੈ ਜਾਂ ਉਹਦੀ ਥਾਂ ਤੇ ਨਵੇਂ ਮੈਂਬਰ ਪਾਏ ਗਏ ਆ ਉਹਦੇ ਫਿਰ 14 ਬੱਚੇ ਕਦੇ ਸਕੂਲੋਂ ਕੱਢੇ ਗਏ ਸੀ 14 ਬੱਚਿਆਂ ਦਾ ਜਿਹਤੇਰ ਸਵਾਲ ਹੈ ਸਾ ਗੁਰਪ੍ਰੀਤ ਸਿੰਘ ਦਾ ਬੱਚਾ ਇੱਥੇ ਪੜ੍ਹਦਾ ਸੀ ਪਲੱਸ 1 ਦੇ ਵਿੱਚ ਤੇ ਕਿਸੇ ਕਾਰਨ ਕਰਕੇ ਉਹਨਾਂ ਨੇ ਸ਼ਿਫਟ ਕਰਨਾ ਸੀਗਾ ਉਹ ਦੋ ਪੇਪਰਾਂ ਚੋਂ ਗੈਰ ਹਾਜ਼ਰ ਸੀਗਾ ਤੇ ਜੇ ਤਾਂ ਸਾਡੇ ਕੋਲੇ ਪਲੱਸ 2 ਚ ਰਹਿੰਦਾ ਉਹ ਤੇ ਅਸੀਂ ਉਹਦਾ ਕੰਪਾਰਟਮੈਂਟ ਦੇਣੀ ਸੀਗੀ ਅਸੀਂ ਕੰਪਾਰਟਮੈਂਟ ਦੇ ਕੇ ਦੋ ਤਿੰਨ ਮਹੀਨੇ ਬਾਅਦ ਦੁਬਾਰਾ ਉਹਨੂੰ ਐਗਜ਼ਾਮ ਲੈ ਕੇ ਉਹਦਾ ਤੇ ਅਸੀਂ ਉਹ ਜਿਵੇਂ ਰੂਲ ਐ ਅਸੀਂ ਉਹਨੂੰ ਪ੍ਰੋਮੋਟ ਕਰ ਦੇਣਾ ਸੀ ਅੱਗੇ ਪਰ ਜਦੋਂ ਉਹਨਾਂ ਨੇ ਸਕੂਲ ਛੱਡਣਾ ਚਾਹਿਆ ਤੇ ਫੇਰ ਮਜਬੂਰ ਸੀ ਜੇ ਐਬਸੈਂਟ ਸੀ ਤਾਂ ਉਹਨੂੰ ਐਬਸੈਂਟ ਹੀ ਲਿਖਣਾ ਪੈਣਾ ਸੀ ਉਹਨੇ ਉਹ ਕਰਕੇ ਵਿਆਸਤ ਕਰਕੇ 12 14 ਬੱਚੇ ਹੋਰ ਜਿਹੜੇ ਆਪਦੇ ਤਾਏ ਚਾਚੇ ਆnde ਸੀ ਉਹ ਵੀ ਨਾਲ ਲਾ ਲਏ ਕੱਲ ਕੇ ਵੀ ਐਡਿਕੇਸ਼ਨ ਲਾਇਆ ਵੀ 14 ਬੱਚੇ ਕੱਢੇ ਗਏ ਆ ਤੂੰ ਫੇਰ ਹਾਈ ਕੋਰਟ ਗਏ ਆ ਹਾਈ ਕੋਰਟੋਂ ਪਹਿਲਾਂ ਗਏ ਬੱਚੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਹਟਾਏ ਐ ਔਰ ਉਹਨਾਂ ਦਾ ਖਦਸ਼ਾ ਸੀਗਾ ਉਹ ਇੱਥੇ ਟੀਚਰਾਂ ਨੂੰ ਕਹਿੰਦੇ ਵੀ ਸਾਡੇ ਬੱਚਿਆਂ ਨੂੰ ਕਿਤੇ ਸਕੂਲ ਦੇ ਵਿੱਚ ਕੋਈ ਜ਼ਹਿਰ ਤਾਂ ਨਹੀਂ ਪਾ ਦੋਗੇ ਮੈਨੇਜਮੈਂਟ ਕਿਤੇ ਉਹਨਾਂ ਦੇ ਹਟਾਉਣ ਦਾ ਕਾਰਨ ਸੋਚ ਵੇਖੋ ਉਹਨਾਂ ਦੀ ਤੁਸੀਂ ਇੱਥੇ ਨਾ ਤਾਂ ਇਕੱਲੇ ਕਾਲੀਦਲ ਵਾਲਿਆਂ ਦੇ ਬੱਚੇ ਪੜਦੇ ਐ ਨਾ ਇਕੱਲੇ ਕਾਂਗਰਸ ਵਾਲਿਆਂ ਦੇ ਪੜਦੇ ਐ ਨਾ ਇੱਥੇ ਆਪ ਵਾਲਿਆਂ ਦੇ ਪੜਦੇ ਐ ਨਾ ਭਾਜਪਾ ਵਾਲਿਆਂ ਦੇ ਨਾ ਬੀਐਸਪੀ ਵਾਲਿਆਂ ਦੇ ਨਾ ਕਮਿਊਨਿਸਟਾਂ ਦੇ ਇੱਥੇ ਤਾਂ ਸਾਂਝੀ ਸੰਸਥਾ ਐ ਸਿਆਸਤ ਦਾ ਮਤਲਬ ਹੀ ਕੋਈ ਨਹੀਂਗਾ ਜਿੱਦ ਦੇ ਸੰਸਦ ਸਿਆਸਤ ਵੜ ਗਈ ਉਹਦੇ ਸੰਸਦਾ ਫੇਲ ਹੋ ਜੂ ਤੁਸੀਂ ਤੁਸੀਂ ਇਲਾਕੇ ਦੇ ਰਹਿਣ ਵਾਲੇ ਹੋ ਹੋ ਸਕਦਾ ਤੁਹਾਡਾ ਵੀ ਕਿਸੇ ਦਾ ਬੱਚਾ ਇੱਥੇ ਪੜਦਾ ਹੋਵੇ ਤੁਸੀਂ ਦੱਸੋ ਵੀ ਕਿਤੇ ਕੋਈ ਕਿਸੇ ਨੂੰ ਤਕਲੀਫ ਆਈ ਹੈ ਸਾਡੇ ਵੱਲੋਂ ਆਂ ਡਿਸਪਲਿਨ ਰੱਖਣ ਵਾਸਤੇ ਸਕੂਲ ਦਾ ਕੇ ਇਨਸਾਫਤ ਫੈਸਲੇ ਲੈਣੇ ਪੈਂਦੇ ਆ ਸਾਨੂੰ ਕਈ ਰੀ ਬੱਚੇ ਨੂੰ ਘੂੜਨਾ ਵੀ ਪੈਂਦਾ ਹੈ ਬੱਚੇ ਦਾ ਕਈ ਟੀਸੀ ਵੀ ਸਾਨੂੰ ਦੇਣਾ ਪੈਂਦਾ ਮਜਬੂਰ ਨੂੰ ਜਦੋਂ ਬੱਚਾ ਡਿਸਪਲਿਨ ਭੰਗ ਕਰਦਾ ਸਕੂਲ ਦਾ 2500 ਬੱਚਾ 2200 2500 ਬੱਚਾ ਹੈ ਤੇ ਉਹਨੂੰ ਡਿਸਪਲਿਨ ਮੇਨਟੇਨ ਕਰਨਾ ਤਾਂ ਸੰਸਥਾ ਵਾਸਤੇ ਬਹੁਤ ਜ਼ਰੂਰੀ ਹੁੰਦਾ ਸਾਡੀ ਕੋਈ ਬੱਚਿਆਂ ਨਾਲ ਕੋਈ ਦੁਸ਼ਮਣੀ ਨਹੀਂ ਕਿਸੇ ਨਾਲ ਬੱਚੇ ਤਾਂ ਰੱਬ ਦਾ ਰੂਪ ਹੁੰਦੇ ਆ ਜੇ 2500 ਬੱਚਾ ਇੱਥੇ ਪੜਦਾ ਹੈ ਤੇ ਜੇ 10 ਹੋਰ ਪੜੀ ਜਾਣਗੇ ਤਾਂ ਸਾਨੂੰ ਕੀ ਫਰਕ ਪੈਂਦਾ ਗੁਰਪ੍ਰੀਤ ਦਾ ਬੱਚਾ 10ਵੀਂ ਇੱਥੋਂ ਕੀਤੀ ਆ ਉਹਨੇ ਮਤਲਬ ਤੁਹਾਡੇ ਕਹਿੰਦਾ ਵੀ ਜੋ ਇਲਜ਼ਾਮ ਲੱਗੇ ਨੇ ਸਭ ਬੇਬੁਨਿਆਦ ਨੇ ਬੇਬੁਨਿਆਦ ਜੀ ਮੈਂ ਕਹਿੰਨਾ ਜੇ ਕੁਝ ਸਿਆਸੀ ਰੰਚੇਸ਼ ਹੈ ਕੀ ਹੈ ਤੋ ਸਾਡੇ ਨਾਲ ਵੈਸੇ ਕੱਢ ਲੈਣ ਸਕੂਲ ਦਾ ਜਣਾ ਕਰਨਾ ਕਿਉਂਕਿ 2000 ਪਲੱਸ ਬੱਚਾ ਸਕੂਲ ਦੇ ਵਿੱਚ ਤਾਂ ਉਹਨਾਂ ਦੇ ਤਲਵਾਰ ਲਟਕਰੀਏ ਕਿਉਂਕਿ ਪਿਛਲੇ ਕੱਲ ਵੀ ਐਜੀਟੇਸ਼ਨ ਜਲਾਲਾਬਾਦ ਦੇ ਵਿੱਚ ਕੀਤੀ ਗਈ ਰੋਡ ਜਾਮ ਕੀਤਾ ਨਾ ਦੇਖੋ ਸਾਡਾ ਸਾਡਾ ਨਾਂ ਤਾਂ ਕੋਈ ਰੋਡ ਜਾਮ ਕਰਨ ਦਾ ਮਕਸਦ ਹੈ ਨਾ ਕੋਈ ਸਾਡਾ ਐਜੀਟੇਸ਼ਨ ਕਰਨ ਦਾ ਮਕਸਦ ਹੈ ਨਾ ਸਾਡੀ ਸੋਚ ਹੈ ਅਸੀਂ ਮਾਨਯੋਗ ਹਾਈ ਕੋਰਟ ਨੂੰ ਅਪਰੋਚ ਕੀਤਾ ਹੈ ਜੀ ਹਾਈ ਕੋਰਟ ਜੋ ਫੈਸਲਾ ਕਰੂਗੀ ਕਾਨੂੰਨਾਂ ਨਾਲ ਲੜਾਈ ਲੜਾਂਗੇ ਜੋ ਫੈਸਲਾ ਕਰੂਗੀ ਉਹ ਸਾਰਿਆਂ ਨੂੰ ਸਾਨੂੰ ਮੰਨਣਯੋਗ ਹੋਊਗਾ ਅਸੀਂ ਕੋਈ ਐਜੀਟੇਸ਼ਨ ਨਹੀਂ ਕੋਈ ਸਾਡਾ ਕੁਝ ਨਹੀਂਗਾ ਹਾਂ ਜੇ ਐਮਐਲਏ ਸਾਹਿਬ ਸਾਡੇ ਨਾਲ ਸੈਟਿੰਗ ਕਰਨੀ ਚਾਹੁੰਦੇ ਆ ਸਪਸ਼ਟੀਕਰਨ ਚਾਹੁੰਦੇ ਆ ਅਸੀਂ ਉਹ ਵੀ ਦੇਣ ਨੂੰ ਤਿਆਰ ਆ ਜੇ ਕੱਲ ਨੂੰ ਐਜੂਕੇਸ਼ਨ ਮਨਿਸਟਰ ਮੈਨੂੰ ਬੁਲਾਊਗਾ ਮੈਂ ਉੱਥੇ ਵੀ ਜਾਣ ਨੂੰ ਤਿਆਰ ਆ ਜਿੱਥੇ ਵੀ ਅਸੀਂ ਸੈਟਿੰਗ ਕਰਨ ਉਹਨਾਂ ਨਾਲ ਤਿਆਰ ਆ 24 ਘੰਟੇ ਸੰਸਤਾ ਵਾਸਤੇ ਜਿਹਦੇ ਕੋਲੇ ਵੀ ਕਹਿਣਗੇ ਮੈਂ ਨੰਗੇ ਪੈਰੀ ਜਾਣ ਨੂੰ ਤਿਆਰ ਆ ਤੇ ਵਾਸਤੇ ਮੈਂ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਜਾਣ ਨੂੰ ਤਿਆਰ ਆ ਸਿਰਫ ਤੁਸੀਂ ਇੱਕ ਗੱਲ ਕੀਤੀ ਹੈ ਕਿ ਬੱਚਿਆਂ ਦੇ ਵੇਖਣ ਲਈ ਤੁਸੀਂ ਜਿਹੜਾ ਹੈਗਾ ਉਹ ਅੱਗੇ ਸੋਚਿਆ ਹੋਇਆ ਬੱਚੇ ਜਿਹੜੇ ਆ ਇਸ ਸੰਸਥਾ ਚ ਪੜ੍ਹਨੇ ਵੀ ਉਹਨਾਂ ਦੇ ਅਸਲ ਕੀ ਅੱਗੇ ਪਲਾਨ ਹੈ ਸਕੂਲ ਕੋਲੇ ਉਹ ਆਉਣ ਵਾਲਾ ਸਮਾਂ ਜਦੋਂ ਜਦੋਂ ਆਉਣ ਵਾਲਾ ਸਮਾਂ ਆਊਗਾ ਨਾ ਜੀ ਜਦੋਂ ਐਡਮਿਸ਼ਨ ਦਾ ਟਾਈਮ ਆਊਗਾ ਜੀ ਉਦੋਂ ਤੁਹਾਨੂੰ ਸਾਰਾ ਕੁਝ ਐਕਸਪਲੇਨ ਕਰ ਦਿਆਂਗੇ ਅੱਜ ਜਿਹੜਾ ਤੁਹਾਡਾ ਮਕਸਦ ਸੀ ਅਸੀਂ ਤੁਹਾਨੂੰ ਦੱਸਤਾ ਹੈ ਜਿਹੜਾ ਜਿੱਦ ਦੇ ਮਾਝੇ ਸਕੂਲ ਦੇ ਇਗਜ਼ਾਮ ਚੱਲ ਰਹੇ ਹੈ ਰਿਜ਼ਲਟ ਆਊਗਾ ਰਿਜ਼ਲਟ ਆਉਣ ਤੋਂ ਬਾਅਦ ਨਵੀਂ ਐਡਮਿਸ਼ਨਾਂ ਹੋਣੀਆਂ ਹੈ ਉਦੋਂ ਸਾਰਾ ਕੁਝ ਐਕਸਪਲੇਨ ਕਰ ਦਾਂਗੇ ਵੀ ਕਿਵੇਂ ਚੱਲੂਗਾ ਕਿਵੇਂ ਚਲਾਵਾਂਗੇ ਕਿੱਥੇ ਐਡਮਿਸ਼ਨ ਹੋ ਕੀ ਕਰਾਂਗੇ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ ਅੱਜ ਮੀਡੀਆ ਦੇ ਅੱਜ ਮੀਡੀਆ ਦੇ ਰੂਬਰੂ ਹੋਏ ਹੋ ਬੱਚਿਆਂ ਦੇ ਮਾਪਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਘਬਰਾਉਣ ਦੀ ਲੋੜ ਨਹੀਂ ਬੱਚਿਆਂ ਦੇ ਮਾਪੇ ਮੈਂ ਤਾਂ ਹੱਥ ਜੋੜ ਕੇ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਤੇ ਮੈਂ ਪੇਰੈਂਟਸ ਦੇ ਅੱਗੇ ਵੀ ਸਿਰ ਝੁਕਾਉਣਾ ਹੈ ਵੀ ਉਹਨਾਂ ਨੇ ਬਹੁਤ ਸੰਸਥਾ ਵਾਸਤੇ ਕੀਤਾ ਸਾਡਾ ਸਾਥ ਦਿੱਤਾ ਆਵਾਜ਼ ਬੁਲੰਦ ਕੀਤੀ ਹੈ ਤੇ ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਵੀ ਬੱਚੇ ਤੁਹਾਡੇ ਨਹੀਂ ਬੱਚੇ ਸਾਡੇ ਆ ਮਾਤਾ ਗੁਜਰੀ ਪਬਲਿਕ ਸਕੂਲ ਦੇ ਬੱਚੇ ਆ ਇਹਨਾਂ ਨੂੰ ਪੜ੍ਹਾਉਣਾ ਸਾਡੀ ਜ਼ਿੰਮੇਵਾਰੀ ਹੈ ਸਾਡੇ ਸਟਾਫ ਦੀ ਜ਼ਿੰਮੇਵਾਰੀ ਹੈ ਸਾਡੀ ਮੈਨੇਜਮੈਂਟ ਦੀ ਜ਼ਿੰਮੇਵਾਰੀ ਹੈ ਮੈਂ ਵਾਰ-ਵਾਰ ਤੁਹਾਡੇ ਰਾਈਂ ਮਾਧਿਮ ਰਾਈਂ ਕਹਿਣਾ ਚਾਹੁੰਦਾ ਕਿ ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ ਅਸੀਂ ਹੀ ਉਹਨਾਂ ਦੀ ਜ਼ਿੰਮੇਵਾਰੀ ਚੱਕਦੇ ਥੈਂਕ ਯੂ ਥੈਂਕ ਯੂ